ਹੂੰ।
ਇਹ ਸਾਰੀਆਂ ਪਾਕਿਸਤਾਨ ਵਿੱਚ ਆ ਬੇਰ ਜਿਹੜੀ ਖੜੀ ਹੈ, ਇਹ ਸਾਰੀ ਪਾਕਿਸਤਾਨ ਵਿੱਚ ਸੀ।
ਬਸ ਫਿਰ ਕੱਲੀ ਉਹ ਤੋਂ ਹੀ ਨਹੀਂ, ਆਪਣੀ ਨਾਲ ਨਹੀਂ ਆਉਂਦੀ ਤਾਂ ਫਿਰ ਕੋਈ ਫਾਇਦਾ ਨਹੀਂ ਇਹਦਾ।
ਕਿਹੜੇ ਆਹ ਵਾਲੇ ਹੈ?
ਹਾਂ, ਜੇ ਆਪਣੀ ਫੋਟੋ ਨਹੀਂ ਨਾ ਵਿੱਚ ਆਉਂਦੀ, ਫਿਰ ਤਾਂ ਕੀ ਫਾਇਦਾ? ਫਿਰ ਤਾਂ ਆਪਾਂ ਜਦੋਂ ਮਰਜ਼ੀ ਵੇਖ ਲਈਏ ਜੀ।
ਹੂੰ।
ਆ ਜਾ ਫਿਰ, ਆਪਾਂ ਕਰਾ ਲੈਣੇ ਇਕੱਠੀ।
ਅੱਗੇ ਹੋ ਜਾ।
ਹੈਂ, ਆ ਜਾ ਬਾਈ ਨਾਲ ਕਰ ਯਾਰ ਸਤਸੰਗ। ਹੁਣ ਕਰ ਸਾਡੀ ਫੋਟੋ।
ਫੋਟੋ ਨਹੀਂ, ਵੀਡੀਓ ਚੱਲ ਰਹੀ ਹੈ, ਵੀਡੀਓ।
ਚੰਗੀ ਤਰ੍ਹਾਂ ਕਰ ਕਰਾਂਗੇ।
ਆ ਸਾਰਾ ਪਾਕਿਸਤਾਨ ਵਿੱਚ ਉਹ ਸਾਰੀਆਂ ਦੂਜੀ ਦਿਖਣ ਲੱਗੀਆਂ ਨਾ, ਆਹ ਸਾਰੀਆਂ ਆ ਜਿਹੜੀ ਹੈਗੀ ਇੱਥੇ।
ਹਾਂ ਜੀ, ਆਪਾਂ ਥੋੜਾ ਜਿਹਾ ਅੱਗੇ ਜਾਂਦੇ ਨਾ, ਉੱਥੇ ਐਲਓਸੀ ਦੀ ਆਪਾਂ ਨੂੰ ਵੀਡੀਓ।
ਹਾਂ, ਉਹ ਵੀ ਇੱਥੇ ਆ ਨਾਲ ਹੀ ਆ।
ਨਾਲ ਹੀ।
ਆਪਣੀ ਜਾਜਾ ਕਰਾ ਦੋ ਮਾੜੇ ਹੋਏ ਪਏ ਨੇ। ਹਾਂ, ਪਾਣੀ ਆ ਗਿਆ ਦਰਿਆ ਦਾ।
ਇਹ ਪਿੰਡ ਦੇ ਵਿੱਚ ਵੀ ਪਾਣੀ ਆ ਗਿਆ ਇੱਧਰ ਵੀ। ਅੱਛਾ, ਦੂਜੀ ਸਾਈਡ ਤੋਂ।
ਹਾਂ, ਨਹੀਂ, ਸਕੂਲ ਸਾਰਾ ਭਰਾ ਗਿਆ, ਸਕੂਲ ਵਿੱਚ ਪਾਣੀ ਪਾਣੀ।
ਸੜਕ ਲਗਾ ਸਕਦਾ ਬਾਈ ਲੱਖ ਰੁਪਈਆ ਵਿੱਚ ਪਾ ਕੇ।
ਨਹੀਂ, ਆਪਾਂ ਕਿੱਟ ਇੱਥੇ ਖੋਲਣੀ ਕਿਵੇਂ ਬਨਾਸ਼? ਕਿੱਟ ਜਿਹੜੀ ਆਈ ਆਪਣੇ ਨੂੰ?
ਨਹੀਂ, ਉਹ ਹੁਣ ਖੁੱਲ ਗਈ ਕਿ
ਖੋਲਣੀ ਇੱਥੇ ਦੁਬਾਰਾ ਹੋਰ ਖੋਲ ਲੈਣੇ ਆ, ਜੇ ਵੀਡੀਓ ਬਣੀ ਹੈ, ਖਬਰ ਲੱਗਣੀ ਹੈ ਤਾਂ ਕਢਵਾਓ।
ਨਹੀਂ, ਬਾਈ ਉਹ- ਨਹੀਂ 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 ਨਹੀਂ, ਇਹ ਬਾਈ ਵੈਸੀ ਆਏ ਨੇ ਜਿਹੜਾ ਮਾਰਨਾ।
ਉਹ ਅਸੀਂ ਤਾਂ ਬਈ ਮਾਸਟਰਾਂ ਤੁਹਾਡੇ ਵਾਂਗੂ।
ਬਸ ਠੀਕ ਹੈ ਫਿਰ।
ਜਿਹੜੀ ਬੋਟ ਆਉਂਦੀ ਆ, ਇੱਧਰ ਆਉਂਦੀ ਕਿਹੜੇ ਪਾਸੇ?
ਵੋਟ ਅੱਜ ਕਹੇ, ਅੱਜ ਕੀਤਾ ਹੈ, ਅੱਜ ਆਖਾ ਹੈ ਸੋਨੇ ਸਾਹਿਬ ਨੂੰ। ਉਹ ਤਾਂ ਬਾਈ ਜੀ ਵੋਟ ਕੀ ਆਣੀ ਇੱਥੇ?
ਨਾ ਬਾਈ, ਬੇ- ਬੇੜੀਆਂ ਦੀ ਪਏ।
ਆ ਵੇ ਆ ਬਾਈ ਟੂਬ ਲੈ ਕੇ।
ਆ ਟੂਬ ਲੈ ਕੇ ਜਾਂਦੇ, ਪੱਠੇ ਪੁੱਠੇ ਲਿਆਂਦੇ, ਟੂਪਰ ਲਿਆਂਦੇ ਨੇ। ਨਾ ਬੇੜੀ ਗਈ, ਨਾ ਵੀਰ ਜੀ ਤੇ ਕੋਈ ਚੀਜ਼ ਆਈ ਏ। ਆਹ ਰਾਸ਼ਨ ਸੱਤਰ ਘਰਾਂ ਦਾ ਰਾਸ਼ਨ ਦੇਵਣ ਆਏ ਨੇ ਵਾਹ ਵਾਹ, ਸਾਨੂੰ ਕੋਈ ਵੋਟਾਂ ਮਿਲਣਗੀਆਂ।
ਪੱਠੇ ਕਿਸੇ ਦੇ ਵਾਟ ਤੇ ਲਿਆਂਦੇ ਨੇ। ਖੇਤ ਜਾਣ ਨਹੀਂ ਹੁੰਦਾ ਨਾ।
ਬਾਈ ਬਾਈ, ਅੱਗੇ ਰੋਕੀ ਖੰਡ ਵੜ ਗਏ ਸੀ ਜਦੋਂ ਪਾਣੀ ਆਇਆ ਸੀ, ਉਹਨਾਂ ਲੀਡਰਾਂ ਨੇ ਕੀ ਕੀਤਾ?
ਉਹਦੇ ਵਾੜ ਕੇ ਲਿਆਂਦੇ ਨੇ ਪੱਠੇ।
ਗੋਲੀ ਦਿੱਤੀ। ਮੁਸਲਮਾਨ ਨਹੀਂ ਵਾਲਾ ਕੋਈ ਕੋਈ ਰੋਸ਼ਨ ਦੇਵਣ ਆਉਂਦੇ, ਬਸ ਲੀਡਰ ਹੁੰਦੇ ਨੇ।
ਉਹ ਇੱਕ ਹੋਰ ਆ ਬੇਨਤੀ ਤੁਹਾਨੂੰ।
ਹਾਂਜੀ।
ਹੁਣ ਪਾਣੀ ਗਿਆ, ਹੋਰ ਵੀ ਭਰ ਸਕਦੇ ਘਰਾਂ ਨਾ ਜਾ ਸਕਦੇ ਨਾ, ਜਿਵੇਂ ਕਈ ਸੈਂਟਰ ਬਣਾਏ ਗਏ ਆ, ਹੱਥ ਕੇਂਦਰ ਬਣਾਏ, ਉੱਥੇ ਜਾ ਕੇ ਲਈ ਖਾਣੇ ਦਾ ਪ੍ਰਬੰਧ ਵਾਲੀ ਬਸ ਦੋ ਜੱਕਾ ਜਣੇ ਜਿਹੜੇ ਪਸ਼ੂਆਂ ਨੂੰ ਵੀ ਸੰਭਾਲ ਸਕੀ ਹੈ ਤੇ ਆਪ ਪ- ਬੀਬੀਆਂ ਨੂੰ ਨੂੰ ਹੈਗਾ ਉੱਥੇ।
ਹਾਂ, ਕਰ- ਤੇ ਪੈਂਚਰ ਨੂੰ ਸਮਝਦੇ ਨੇ, ਜਵਾਕ ਨੇ ਨਹੀਂ ਸੁਣਦੇ।
ਆਪਣੇ ਆਉਂਦੀਆਂ ਨਾ ਬੇੜੀਆਂ, ਉਹਦੇ ਚ ਆਪਾਂ।
ਵਾਲੇ ਹਠਾੜ ਹੈ, ਤੁਸੀਂ ਪਿੰਡ ਵੇਖ ਲਓ, ਕਿੰਨੇ ਸਕੁਅਰ ਮੀਟਰ ਚ ਹੈਗਾ, ਠੀਕ ਹੈ। ਇਹਦੇ ਵਿੱਚ ਅੱਜ ਅਸੀਂ ਰਿਕੁਐਸਟ ਕੀਤੀ, ਸਾਹਿਬ ਪੰਚਾਇਤ ਆਇਆ ਸੀ ਨਾ, ਉਹਨਾਂ ਕਿ ਸਾਨੂੰ ਵੋਟ ਦੇ ਦਿਓ, ਇੱਕੋ ਦੇ ਦਿਓ ਸਾਨੂੰ, ਜਾਂ ਨੰਬਰ ਦੋ ਤੋਂ ਵੱਧ ਹੋਣੇ ਚਾਹੀਦੇ ਉੱਥੇ।
ਤੇ ਪਤਾ ਕੀ ਗੱਲ ਹੈ ਯਾਰ?
ਨਹੀਂ, ਇੱਕ ਇੱਕ ਮਿੰਟ ਮੇਰੀ ਗੱਲ ਤਾਂ ਸੁਣੋ। ਉਹ ਤੁਹਾਡੀ ਗੱਲ ਨਹੀਂ ਵੀ ਸਹਿਮਤ ਹੈਗਾ, ਡੁੱਬ ਜਾਵੇ, ਇਹ ਕਰ ਜਾਵੇ, ਨਾ ਨਾ ਨਾ, ਕੋਈ ਗੱਲ ਨਹੀਂ।
ਹਾਂ, ਜਾਂ ਤਾਂ ਸਾਡੇ ਵਰਗੇ ਤੇ ਉਹਦੇ ਵੀ ਹਾਂ ਵੀ ਅਸੀਂ ਕੁੱਦਣ ਵਾਲੇ ਤਾਂ ਉਹ ਕਹਿੰਦੇ
ਉਹ ਸਾਡੇ ਚੱਪੂ ਵਾਲੇ ਪੰਜਾਹ ਜਣਾ ਲਾਇਆ ਜਾਂਦਾ, ਚੱਪੂ ਵਾਲੀ ਤੇ ਪੰਜ ਵਾਲੀ ਬੀੜੀ।
ਉੱਥੇ ਆਪਾਂ ਉਹ ਵੀ ਕਹੀਏ।
ਉਹ ਕਿਤਨੀ
ਵੀ ਨਹੀਂ ਦਿੰਦੇ ਫਿਰ।
ਉਹ ਵੀ ਦਿੰਦੇ, ਉਹ
ਸੱਦਾ ਸੀ ਰਾਣੀ ਇੱਕੋ ਦਿੱਤੇ ਨੂੰ। ਉਹ ਵੀ ਆਪਦੀ ਹੈਗੀ ਹੈ।
ਸਾਡਾ ਇਹ ਹੈਗਾ, ਇੱਕ ਮਿੰਟ ਦੀ ਗੱਲ ਹੀ ਕਰਾ।
ਨਹੀਂ, ਮੇਰੀ ਨਹੀਂ ਗੱਲ
ਸਰਪੰਚ ਸਾਹਿਬ ਉੱਥੇ ਹੀ ਬੈਠਾ ਹੈ, ਦੇਖ ਲਓ।
ਸਰਪੰਚ ਸਾਹਿਬ ਨੂਰ ਛਾਪੜ ਗਿਆ ਵਿਚਾਰਾ,
ਉੱਥੇ ਬੈਠਾ ਹੈ, ਬੇੜੀ ਵਾਸਤੇ ਬੈਠਾ ਉੱਥੇ।
ਸਰਪੰਚ ਦੀ ਨਹੀਂ ਸੁਣਦੇ ਨਾ ਮੈਂਬਰਾਂ ਸੁਣਦੇ।
ਫਲੈਟ ਆਂਦੀ ਜਾਂਦੇ ਅੱਠ ਬੰਦੇ ਤੋਂ
ਸਰਕਾਰ ਕੋਲ ਕੀ ਨਹੀਂ ਹੈਗਾ।
ਜੇ ਵੀ ਇੱਧਰ ਦੀ ਪਾਣੀ ਟੁੱਟਦਾ, ਇਹ ਵਾਲਾ ਪਾਣੀ ਤੇ ਸਾਰਾ ਪਿੰਡ ਹੋ ਗਿਆ ਤਾਂ।
ਸਾਰਾ ਪਿੰਡ
ਇਹ ਤਾਂ ਪਾਣੀ ਉਹ ਉੱਪਰ ਤਿੰਨ ਦੋ ਚੱਲ।
ਵਿੱਚੋਂ ਆਦਾ ਸਰਕਾਰ।
ਕੋਈ ਨਹੀਂ ਹੈਗੀ, ਕੋਈ ਬੰਨਾ ਹੁਣ।
ਉਹ ਚੱਲ ਵੇਖ ਉਹ ਵੇ ਮੋਢੇ ਤੇ ਪੱਠੇ ਚੱਕ ਲੈਂਦਾ।
ਅੱਛਾ, ਜੋ ਉਹ ਉਹ ਟੁੱਟ ਜਾਂਦਾ ਹੈ।
ਪਿੰਡ ਚ
ਕਵਰ ਹੋ ਜਾਊਗਾ।
ਨਾ ਦੀ ਸੁਣਦੇ ਨਾ ਸੁਣਾ।
ਇਹ ਤਾਂ ਹਾਂ।
ਇਹ ਸਾਰਾ ਗਲੀ ਵਿੱਚ ਵੀ ਪਾਣੀ ਅੱਗੇ ਚਲੋ।
ਇੱਧਰ।
ਗੁਰਦੁਆਰੇ ਦੇ ਕੋਲ।
ਇੱਧਰ।
ਹਾਂਜੀ ਹਾਂਜੀ। ਇਹ ਤਾਂ ਬਾਦਲਾਂ ਦੇ ਸਿਰ ਤੇ ਗਈ ਸੀ ਸਾਡਾ ਬਾਦਲਾਂ ਗਿਆ ਨਾ ਬਾਪ ਹੋਏ।
ਅੱਗੇ ਅੱਗੇ ਅਗਲੇ ਬਿਸਤਰੇ। ਅੱਛਾ, ਇਧਰ ਕਿਹੜੀ ਸਾਈਡ ਤੇ ਆ ਗਿਆ?
ਇਹ ਵੱਲੇ ਛੱਟਾ।
ਬੱਲੇ ਸ਼ਾਹ।
ਹਾਂ।
ਉਹ ਉਹ ਕਿਹੜਾ ਹੈ? ਗੁਲਾਬਾ
ਗੁਲਾਬਾ ਬਣੀ, ਉਹ ਰੇਤਲੀ ਪੈਣੀ ਪਿੱਛੇ ਹੈ।
ਅੱਛਾ, ਤੇ ਇੱਧਰ ਪਾਣੀ ਕਿੱਥੇ ਹੈਗਾ?
ਪਾਣੀ ਇੱਥੇ ਆ ਗੁਰਦੁਆਰੇ ਕੋਲ ਆਏ ਤੇ ਇਹਦੇ ਪਿੰਡ ਦੇ ਵਿੱਚ ਗਲੀ ਵਿੱਚ।
ਅੱਛਾ।
ਬਾਈ, ਇੱਥੇ ਸਰਪੰਚ ਦੀ ਕੋਈ ਗੱਲ ਨਹੀਂ ਸੁਣਦੇ ਨਾ।